ਹਵਾ ਮਾਰਦੇ ਸੀ, ਹਵਾ ਲੱਗ ਗਈ। ਰਿੱਕੀ, ਰੋਣ ਵਾਲੀ ਕੀ ਗੱਲ ਹੈ ਇਹ ਚ?
ਹੈਗਾ ਨਾਲੇ ਤੈਨੂੰ ਪਤਾ ਤਾਂ ਹੈਗਾ।
ਦੇਖੀ, ਆਏ ਨਾ ਕਰਿਆ ਕਰ ਯਾਰ। ਇਸ ਆਲੂ ਵਾਲਾ ਪਰੌਠਾ ਖਾ ਲੋ। ਲਓ ਬਈ, ਇਹ ਬਣਾਇਆ ਆਪਾਂ ਤਿੰਨ ਚਾਰ ਸੂਟਾਂ ਵਾਲਾ, ਇੱਕ ਆਪਾਂ ਦੋ ਸੂਟਾਂ ਵਾਲਾ ਬਣਾਇਆ ਇਹਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਦੇ ਬਲੌਗ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਬੁਟੀਕ ਤੇ। ਅੱਜ ਹੈਗਾ ਸੰਡੇ। ਪਹਿਲਾਂ ਸੰਡੇ ਨੂੰ ਆਪਾਂ ਛੁੱਟੀ ਕਰ ਦਿੰਦੇ ਹੁੰਦੇ ਆ, ਬਟ ਅੱਜ ਆਪਾਂ ਛੁੱਟੀ ਕੋਈ ਨਹੀਂ ਕੀਤੀ because ਆਪਣੇ ਕੋਲ ਕੰਮ ਕਾਫੀ ਸਾਰਾ ਪਿਆ ਸੀਗਾ, ਠੀਕ ਆ। ਤੇ ਮੈਨੂੰ ਐਂ ਸੀਗਾ ਵੀ ਇੱਕ ਸੰਡੇ ਲਾ ਦਈਏ, ਕਿਉਂਕਿ ਕੱਲ੍ਹ ਨੂੰ ਸੋਮਵਾਰ ਨੂੰ ਮੈਨੂੰ ਲੱਗਦਾ ਵੀ ਪੰਜਾਬ ਬੰਦ ਆ, ਤਾਂ ਸ਼ਾਇਦ ਸਾਰਿਆਂ ਨੂੰ ਕਿਹਾ ਗਿਆ ਗਾ ਵੀ ਦੁਕਾਨਾਂ ਬੰਦ ਰੱਖਣੀਆਂ ਨੇ, ਬਾਜ਼ਾਰ ਬੰਦ ਰੱਖਣੇ ਆ। ਤਾਂ ਉਸ ਕਰਕੇ ਆਪਾਂ ਜਿਹੜਾ ਹੈਗਾ ਗਾ ਅੱਜ ਸ਼ਾਪ ਖੋਲ੍ਹ ਲਈ ਆ, ਠੀਕ ਆ। ਤਿੰਨ ਬੱਚੇ ਆਪਣੇ ਆ ਗਏ ਆ ਤੇ ਇੱਕ ਬੱਚਾ ਆਪਣਾ ਰਹਿੰਦਾ ਗਾ। ਵੀਰਪਾਲ ਅੱਜ ਐਬਸੈਂਟ ਆ, ਉਹ ਨਹੀਂ ਆ ਰਹੀ ਕਿਉਂਕਿ ਉਹਨਾਂ ਦੇ ਘਰੇ ਹੈਗਾ ਫੰਕਸ਼ਨ। ਤਾਂ ਅੱਜ ਆਪਾਂ ਸੋਚਿਆ ਵੀ ਚਲੋ ਮੇਰੀਆਂ ਚੁੰਨੀਆਂ ਵਗੈਰਾ ਵੀ ਡਾਈ ਹੋ ਗਈਆਂ ਹੋਣਗੀਆਂ ਮੇਰੇ ਸੂਟ ਨਾਲ ਦੀਆਂ, ਤਾਂ ਉਹ ਵੀ ਆਪਾਂ ਕੰਪਲੀਟ ਕਰਕੇ, ਮੈਂ ਫੋਟੋ ਸ਼ੂਟ ਵਗੈਰਾ ਦਾ ਸੋਚ ਰਹੀ ਸੀ ਵੀ ਕਰਕੇ ਕੰਪਲੀਟ ਕਰਕੇ ਆਪਣਾ ਨਿਬੇੜੀਏ ਕੰਮ, ਹਨਾ, ਕਿਉਂਕਿ ਦੋ ਤਿੰਨ ਸੂਟ ਰੈਡੀ ਪਏ ਨੇ ਮੈਥੋਂ ਅਜੇ ਤੱਕ, ਬਸ ਉਹ ਬਣਾਏ ਨਹੀਂ ਗਏ। ਦੋ ਤਿੰਨ ਸੂਟ ਰੈਡੀ ਪਏ ਨੇ, ਮੈਨੂੰ ਆਏਂ ਆ ਵੀ ਉਹ ਪਾ ਕੇ ਤੁਹਾਡੇ ਨਾਲ ਸ਼ੇਅਰ ਕਰੀਏ, ਹਨਾ। ਜਿਨ੍ਹਾਂ ਨੇ ਵੀ ਲੈਣਾ ਚਲੋ ਲੈ ਸਕਦੇ ਹੋ, ਬਸ ਉਹੀ ਚੀਜ਼ ਆ। ਤੇ ਉਹ ਆਪਣੇ ਬਣੀ ਜਾਂਦੇ ਆ, ਬਾਕੀ ਹੋਰ ਵੀ ਪੀਸ ਆਪਣੇ ਰੈਡੀ ਹੋਈ ਜਾਂਦੇ ਆ, ਠੀਕ ਆ। ਨਾਲ ਦੀ ਨਾਲ ਜਦੋਂ ਵੀ ਮੈਨੂੰ, ਕਿਉਂਕਿ ਕੰਮ ਇੰਨਾ ਕੁ ਜ਼ਿਆਦਾ ਸੀਗਾ ਵੀ ਆਪਾਂ ਨੂੰ ਆਪਣੇ ਸੂਟ ਪਾਉਣ ਦਾ ਟਾਈਮ ਹੀ ਨਹੀਂ ਲੱਗਿਆ, ਕਿਉਂਕਿ ਦੂਸਰੇ ਸੂਟ ਕੰਪਲੀਟ ਕਰਨੇ ਸੀਗੇ ਹਾਲੇ। ਬਾਕੀ ਚਲੋ ਕੋਈ ਗੱਲ ਨਹੀਂ, ਵਿੱਚੋਂ ਟਾਈਮ ਚੋਂ ਟਾਈਮ ਕੱਢ ਕੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਰੀਆਂ ਫੋਟੋਜ਼ ਵੀਡੀਓਜ਼ ਸ਼ੇਅਰ ਕਰਾਂਗੇ, ਠੀਕ ਹੈ। ਤੇ ਇੱਕ ਆਪਾਂ ਕੱਲ੍ਹ ਲਿਆਂਦਾ ਸੀਗਾ ਜੁਝਾਰ ਦਾ ਡਾਈਪਰ ਬੈਗ ਨਵਾਂ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ, ਠੀਕ ਹੈ। ਰੈਬਿਟ ਦਾ ਗਾ ਇਹ ਆਇਆ ਸੀਗਾ, ਦੋ ਦੋ ਕੁ ਹਜ਼ਾਰ ਦਾ ਆਉਂਦਾ ਗਾ ਇਹ, ਔਨਲਾਈਨ ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ। ਬਹੁਤ ਵਧੀਆ ਕੁਆਲਿਟੀ ਹੈ, ਕਾਫੀ ਸਾਰਾ ਸਮਾਨ ਵੀ ਇਹਦੇ ਵਿੱਚ ਪੈ ਜਾਂਦਾ। ਮੈਨੂੰ ਬਹੁਤ ਵਧੀਆ ਲੱਗੀ ਇਹ ਚੀਜ਼, ਬਹੁਤ ਹੀ ਜ਼ਿਆਦਾ। ਲਓ ਬਈ, ਬੇਅੰਤ ਦੀਦੀ ਲੈ ਕੇ ਆਏ ਨੇ ਅੱਜ ਆਲੂ ਵਾਲਾ ਪਰੌਠਾ। ਆਜੋ ਗਾਇਸ। Thank you Veerpal. ਅੱਜ ਆਪਾਂ ਖਾ ਕੇ ਦੇਖਦੇ ਹਾਂ ਬੇਅੰਤ ਦੇ ਹੱਥ ਦਾ ਬਣਿਆ ਹੋਇਆ ਆਲੂ ਵਾਲਾ ਪਰੌਠਾ। ਛੰਨਾ ਆ ਗਈਆਂ ਕਲਾਸਮੇਟ ਮੇਰੀਆਂ, ਹਾਏ ਆ ਗਈਆਂ ਕਲਾਸਮੇਟ ਮੇਰੀਆਂ, ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਵੇ ਹਾੜਾ ਗੱਲ ਨਾ ਖਿਲਾਰਦੀ, ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰਦੀ, ਹਾਏ ਕੱਲੀ ਦੇ ਭਾਵੇਂ ਗੋਲੀ ਮਾਰਦੀ। ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ, ਕਾਲਜ ਦੇ ਵਿੱਚ ਗੱਲ ਉੱਡ ਜੂਗੀ, ਲੁੱਕ ਲੁੱਕ ਅੱਖੀਆਂ ਲਾਈਆਂ ਵੇ। ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਹੈ, ਸੋਹਣਿਆ ਗੁਲਾਬੀ ਫੁੱਲ ਵਰਗਾ, ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਹਾੜਾ ਮੋਣਾ ਫਟਕਾਰ ਦੀ। ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰਦੀ ਵੇ, ਕੱਲੀ ਦੇ ਭਾਵੇਂ ਗੋਲੀ ਮਾਰਦੀ। ਇੱਕ ਕੁੜੀ ਨੂੰ ਨਾ ਸਭ ਤੋਂ ਜ਼ਿਆਦਾ ਸਪੋਰਟ ਉਦੋਂ ਮਿਲਦੀ ਆ ਜਦੋਂ ਉਹਦਾ ਘਰ ਵਾਲਾ ਉਹਨੂੰ ਫੁੱਲ ਸਪੋਰਟ ਕਰੇ, ਪਿਆਰ ਕਰੇ, ਹਨਾ, ਉਹਦੇ ਨਾਲ ਖੜਾ ਹੋਵੇ। ਬਾਜ਼ਾਰ ਗਏ ਸੀਗੇ ਸਰਦਾਰ ਸਾਹਿਬ, ਮੈਂ ਜਮਾਂ ਨਹੀਂ ਕਿਹਾ ਵੀ ਮੈਂ ਕੁਛ ਖਾਣਾ ਗਾ, ਪਤਾ ਸੀਗਾ ਵੀ ਅੱਜ ਬਾਜ਼ਾਰ ਬੰਦ ਆ, ਉਹਨਾਂ ਨੇ ਕਿਤੇ ਕੰਮ 'ਤੇ ਜਾਣਾ ਸੀ, ਤਾਂ ਪਹਿਲਾਂ ਹੀ ਆਪਾਂ ਨੂੰ ਖਾਣ ਵਾਸਤੇ ਲਿਆ ਤਾ ਵੀ ਇਹਨੇ ਕੰਮ ਕਰਨਾ ਉਹ ਸਾਰਾ ਦਿਨ। ਹਰ ਇੱਕ ਹਰ ਇੱਕ ਮੁੰਡੇ ਨੂੰ ਕੁੜੀ ਨੂੰ ਨਾ ਸਪੋਰਟ ਕਰਨਾ ਚਾਹੀਦਾ, ਚਾਹੇ ਤੁਸੀਂ ਕਿਸੇ ਦੇ ਹਸਬੈਂਡ ਹੋ, ਕਿਸੇ ਦੇ ਬ੍ਰਦਰ ਹੋ, ਠੀਕ ਹੈ, ਕਿਸੇ ਦੇ ਫਾਦਰ ਹੋ, ਕੁਛ ਵੀ ਹੋ, ਹਰ ਇੱਕ ਕੁੜੀ ਨੂੰ ਸਪੋਰਟ ਕਰਨਾ ਚਾਹੀਦਾ। ਜੇ ਇੱਕ ਮੁੰਡਾ ਕੁੜੀ ਨੂੰ ਸਪੋਰਟ ਕਰੇ ਨਾ ਤਾਂ ਬਹੁਤ ਕੁਛ ਹੋ ਸਕਦਾ, ਬਹੁਤ ਉਹ ਇੱਥੋਂ ਇੱਥੇ ਤੱਕ ਜਾ ਸਕਦੀ ਆ। ਹੌਸਲਾ ਹੀ ਬਹੁਤ ਹੁੰਦਾ, ਉਹ ਗਰੀਬੀ ਦੇ ਵਿੱਚ ਵੀ ਹੱਸ ਕੇ ਹੱਸ ਕੇ ਰਹੂਗੀ, ਐ ਨਹੀਂ ਵੀ ਗਰੀਬੀ 'ਚ ਵੀ ਛੱਡ ਜੂ ਜੇ ਆਪਾਂ ਸਪੋਰਟ ਕਰੀਏ।
ਬਾਲ ਮਾਰੀ ਸੀ ਛੋਟੇ ਹੁੰਦੇ ਨੇ।
ਫੇਰ ਕੀ ਹੋਇਆ?
ਇਧਰਲੀ ਅੱਖ ਤੇ।
ਦਿਖਦਾ ਨਹੀਂ? ਰੋਈ ਕਾਹਤੋਂ?
ਤੈਨੂੰ ਪਤਾ ਨਹੀਂ ਲੈ, ਤੈਨੂੰ ਤਾਂ ਕੀ ਇਮੋਸ਼ਨ ਹੋਣਾ, ਤੈਨੂੰ ਪਤਾ ਤਾਂ ਹੈਗਾ,
ਇਮੋਸ਼ਨਲ ਨਾ ਹੋਇਆ ਕਰ, ਮੈਂ ਕਿਤੇ ਨਹੀਂ ਜਾਂਦੀ, ਮੈਂ ਨਹੀਂ ਜਾਂਦੀ ਕੈਨੇਡਾ। ਬਸ ਇਹ 'ਚ ਰੋਣ ਵਾਲੀ ਕੀ ਗੱਲ ਸੀ?
ਤੈਨੂੰ ਪਤਾ ਤਾਂ ਹੈਗਾ ਨਾਲੇ।
ਰੋਣਾ ਨਹੀਂ ਹੈਗਾ ਤੁਸੀਂ ਪਲੀਜ਼। ਮੈਂ ਮੇਰਾ ਨਾ ਦਿਲ ਟੁੱਟਿਆ ਜਾਂਦਾ ਮੇਰਾ। ਕਲਾਇੰਟ ਆਏ ਸੀਗੇ, ਆਰਡਰ ਦੇ ਗਏ। ਦੱਸੋ ਕਿਹੜੇ ਸੂਟ ਦਾ ਦੇ ਕੇ ਗਏ? ਗੈਸ ਕਰੋ।
ਜਿਹੜਾ ਉਹ ਸਾਰਿਆਂ ਨਾਲੋਂ ਪਹਿਲਾਂ ਚੱਕਿਆ ਸੀ।
ਕਿਹੜਾ ਕਲਰ?
ਉਹ ਕਰੀਮ ਜਿਹਾ।
ਹੂੰ, ਮਜੈਂਟਾ ਕਲਰ ਦਾ ਦੇ ਕੇ ਗਏ ਨੇ, ਆਹ ਵਾਲੇ ਦਾ, this one, ਜਿਹੜੇ ਡਿਜ਼ਾਈਨ ਦਾ ਨਾਮ ਰੱਖਿਆ ਹੋਇਆ ਮੈਂ ਰੁਪਿੰਦਰ ਹਾਂਡਾ ਡਿਜ਼ਾਈਨ।
ਅੱਛਾ, ਉਹ ਹੈ ਇਹ।
ਹੂੰ। ਮੈਂ ਕਰਮਾਂ ਵਾਲੀਆਂ ਤੇ ਤੂੰ ਭਾਗਾਂ ਵਾਲਾ ਸੋਹਣਿਆ, ਤੂੰ ਹੀ ਮੇਰਾ ਰਾਜਾ ਮੇਰੇ ਖਾਬਾਂ ਵਾਲਾ ਸੋਹਣਿਆ।
ਹਾਂ
ਕੱਲੀ ਕਰੀ ਰੱਖਦਾ ਏ, ਝੱਲੀ ਕਰੀ ਰੱਖਦਾ ਏ।
ਹਾਂ।
ਫਿਰ ਫਿਰ ਨਹੀਂ ਪਤਾ ਕੀ ਕਿਹਾ ਸੀ। ਲੋ ਬਾਈ, ਇੱਕ ਸੂਟ ਆਪਣਾ ਬਣ ਕੇ ਹੋ ਗਿਆ। ਇਹ ਤੁਸੀਂ ਕਰੀਮ ਕਲਰ ਤੇ ਹੀ ਰੈਡੀ ਦੇਖੇ ਨੇ। ਦੁਪੱਟਾ ਠੀਕ ਹੈ, ਦੁਪੱਟੇ ਦੇ ਉੱਪਰ ਵੀ ਹੈਂਡ ਵਰਕ ਆ, ਪੱਲਿਆਂ ਤੇ ਦੁਪੱਟੇ ਦੇ ਵਿੱਚ ਹੈਂਡ ਵਰਕ ਆ, ਸਾਰੀ ਸ਼ਰਟ ਦੇ ਵਿੱਚ ਹੈਂਡ ਵਰਕ ਆ। ਪਿਓਰ ਕਰਸ਼ ਟਿਸ਼ੂ ਤੇ ਬਣਿਆ ਹੋਇਆ, ਪਿਓਰ ਸਿਮਰ ਦੀ ਇਹਦੇ ਨਾਲ ਸਲਵਾਰ ਆ। ਠੀਕ ਹੈ ਜੀ, ਇਹ ਅੱਜ ਆਪਾਂ ਕਰ ਰਹੇ ਹਾਂ ਡਿਸਪੈਚ ਸੂਟ। ਸਰਦਾਰ ਸਾਹਿਬ ਜੀ ਨੂੰ ਕਹਿ ਰਹੀ ਹਾਂ ਪਲੀਜ਼ ਮੇਰੀ ਵੀਡੀਓ ਬਣਾ ਦਿਓ, ਪਲੀਜ਼ ਮੇਰੀ ਵੀਡੀਓ ਬਣਾ ਦਿਓ, ਪਲੀਜ਼ ਮੇਰੀ ਵੀਡੀਓ ਬਣਾ ਦਿਓ। ਰਿੱਕੀ ਪਲੀਜ਼ ਬਣਾ ਦਿਓ।
ਪੀਸ ਜਾਣਾ ਹੋਵੇ
ਰਿੱਕੀ ਦੇਖੀ ਇੱਧਰ ਜਮੀ ਚੰਨ, ਆਪਣੇ ਬੁਟੀਕ ਦਾ ਪਤਾ ਕੀ ਪ੍ਰੋਬਲਮ ਆ?
ਐ ਜਾਣਨਾ
ਹਾਂ, ਐ ਐ ਐ ਚਾਨਣ ਆਉਂਦਾ ਗਾ ਇੱਧਰੋਂ, ਜੇ ਇੱਧਰ ਕਰੀਏ ਤਾਂ ਇੰਨਾ ਹਨੇਰਾ ਗਾ, ਇੰਨਾ ਹਨੇਰਾ ਹੱਦ ਤੋਂ ਜ਼ਿਆਦਾ।
ਹੈ ਹੀ ਨਹੀਂ ਰਾਜੂ।
ਹੂੰ, ਆ ਬਾਹਰ ਵੀਡੀਓ ਫੋਟੋ ਤਾਂ ਬਾਹਰ ਬਣਾ ਦੂੰ।
ਪਰ
ਰਿੱਕੀ ਕਹਿੰਦਾ ਮਨਪ੍ਰੀਤ ਤੈਨੂੰ ਸੈਰ ਕਰਾ ਕੇ ਲਿਆਉਣਾ ਅੱਜ, ਤੇ ਮੈਨੂੰ ਕਹਿੰਦਾ ਵੀ ਤੈਨੂੰ ਪ੍ਰਾਪਰਟੀ ਦਿਖਾ ਕੇ, ਅੱਜ ਤੁਸੀਂ ਮੈਨੂੰ ਨਿਊ ਮਾਰਕੀਟ ਦਿਖਾ ਕੇ ਲਿਆਓਗੇ?
ਆਹੋ। ਚਾਬੀ ਲਿਆ ਜੀ, ਚਾਬੀ ਲਿਆ। ਆ ਲੈ ਚਾਬੀ ਲਿਆ।
ਠੀਕ ਹੈ, ਨਿਊ ਮਾਰਕੀਟ ਜੇ ਮੈਨੂੰ ਉੱਥੇ ਕੋਈ ਦੁਕਾਨ ਪਸੰਦ ਆ ਗਈ ਫਿਰ ਲੈ ਕੇ ਦੇਣੀ ਪਊ।
ਦਵਾ ਦਾਂਗੇ ਤੈਨੂੰ। ਹਾਂ, ਆ ਜਾ।
ਠੀਕ ਆ, ਚਾਬੀ ਰੱਖਿਆ ਮੈਂ ਇੱਕ ਮਿੰਟ। ਹੈ ਬੇਅੰਤ, ਮੈਂ ਕਿਹਾ ਮੈਨੂੰ ਮਾਰਕੀਟ ਤਾਂ ਦਿਖਾ ਕੇ ਲਿਆਉਣਾ ਰਿੱਕੀ, ਜਿਹੜੀ ਨਿਊ ਮਾਰਕੀਟ ਬਣ ਰਹੀ ਆ, ਕਹਿੰਦਾ ਮੈਨੂੰ ਦਿਖਾ ਕੇ ਲਿਆਉਣਾ। ਮੈਂ ਕਿਹਾ ਜੇ ਉੱਥੇ ਮੈਨੂੰ ਕੋਈ ਦੁਕਾਨ ਪਸੰਦ ਆ ਗਈ ਦਵਾਉਣੀ ਪਊ, ਕਹਿੰਦਾ ਦਵਾ ਦੂੰ। ਸਕੂਟੀ ਦੀ ਚਾਬੀ, ਆਪਾਂ ਚੱਲੇ ਆ ਸਕੂਟੀ ਤੇ। ਬੇਅੰਤ ਨੂੰ ਦੱਸ ਕੇ ਆਈ ਆ, ਮੈਂ ਕਿਹਾ ਤੇਰਾ ਵੀਰਾ ਕਹਿੰਦਾ ਕੋਈ ਨਾ ਦਵਾ ਦੂੰ, ਕਰੋੜ ਦੀ ਆ ਉਹ ਦੁਕਾਨ, ਮੁੱਕਰੀ ਨਾ।
ਚੱਲ ਚੱਲ, ਠੀਕ ਆ।
ਠੀਕ ਆ,
ਕੱਲ ਨੂੰ ਅਸੀਂ ਸਤਾਰਾਂ ਇੰਚ ਪਵਾਵਾਂਗੇ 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 ਦੇਖ ਲਾਂਗੇ।
ਚਲੋ ਬਈ ਜਾਣੇ ਆ ਆਪਾਂ। ਹਾਲੇ ਸਰਹੰਦ ਤੋਂ ਲੋਕ ਮੁੜੀ ਜਾਂਦੇ ਨੇ ਹਨਾ, ਕਿਤੇ ਮੁੜਨ ਦੀ ਜਮੀ ਜਗ੍ਹਾ ਨਹੀਂ ਹੈਗੀ, ਜਮਾਂ ਥਾਂ ਨਹੀਂ ਹੈਗਾ। ਗੱਡੀਆਂ ਤਾਂ ਦੇਖ ਲਓ ਕਿਵੇਂ ਜਾਂਦੀਆਂ ਨੇ, ਲੰਘੋਗੇ ਉੱਤੋਂ ਰੋਂਗ ਸਾਈਡ ਪਾ ਲਈ ਸਕੂਟਰੀ। ਚਲੋ ਹੁਣ ਚਲੋ ਚਲੋ। ਲਓ ਬਈ ਉਹ ਰਹੀ ਸਾਹਮਣੇ ਆ ਸੀਗੀ ਐਚ ਜੀ ਮਾਰਟ, ਇਹ ਮਾਰਕੀਟ ਦਿਖਾਉਣ ਲਿਆਇਆ ਰਿੱਕੀ ਮੈਨੂੰ ਅੱਜ।
ਦੇਖ ਲਾ।
ਲੈ ਦੇਖ ਲਓ ਬਸ, ਐਂ ਦੇਖ ਕੇ ਮੁੜਨਾ ਹੈ।
ਜਾਊਗਾ ਹੁਣ।
ਹਾਂ ਚਲੋ, ਨਹੀਂ ਜਾਂਦੀ, ਤੁਰ ਕੇ ਵਗ ਜਾਂਦੇ ਆ, ਤੁਰ ਕੇ ਵਗ ਜਾਂਦੇ ਆਪਾਂ।
ਨਹੀਂ ਜਾਂਦੀ ਉਹ। ਉਹ ਮੋਟਰਸਾਈਕਲ ਮੋਟਰਸਾਈਕਲ ਦਾ ਖੜੇ ਨੇ। ਮੋਟਰਸਾਈਕਲ ਦਾ ਖੜੇ ਨੇ।
ਲਓ ਬਈ ਆਹ ਪਲਾਟ ਆਪਾਂ ਲੈ ਲੈਂਦੇ ਆ ਦੋ ਤਿੰਨ ਕ, ਠੀਕ ਆ, ਮੁੱਕਦੇ ਨਹੀਂ ਹੈਗੇ ਬਸ।
ਹਾਂ।
ਆਹ ਦੋ ਤਿੰਨ ਪਲਾਟ, ਇੱਕ ਕੋਠੀ ਪਾ ਲਾਂਗੇ।
ਉਹ ਗਾਹਾਂ ਸਕੂਟੀ ਨਹੀਂ ਜਾਂਦੀ।
ਕੀ ਕਰੀਏ ਯਾਰ ਰਿੱਕੀ, ਰਿੱਕੀ ਦਾ ਬਸ ਮਕਾਨ ਨੂੰ ਚੱਕ ਕੇ ਇੱਥੇ ਲੈ ਜਾਓ, ਮਕਾਨ ਨੂੰ ਚੱਕ ਕੇ ਉੱਥੇ। ਕਿਹੜਾ ਮਕਾਨ ਨੀਵਾਂ ਤੁਹਾਡਾ ਦੱਸੋ ਮੈਨੂੰ, ਦੱਸੋ ਕਿਹੜਾ ਮਕਾਨ ਨੀਵਾਂ ਤੁਹਾਡਾ?
ਕੋਈ ਨਹੀਂ ਵੇ।
ਫੇਰ ਫਿਰ ਬਈ ਯਾਰ ਜੀ ਨਹੀਂ ਲੱਗ ਰਿਹਾ ਰਿੱਕੀ, ਮੇਰਾ ਜੀ ਨਹੀਂ ਲੱਗ ਰਿਹਾ ਯਾਰ,
ਜੀ ਤੇਰਾ ਕਿਵੇਂ ਲਗਾਉਣਾ?
ਪਤਾ ਨਹੀਂ ਯਾਰ। ਮੈਂ ਨਾ ਤੁਹਾਨੂੰ ਇੱਕ, ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਪੁੱਛੀ ਜਾਂਦੀ ਸੀ ਹਨਾ ਵੀ ਪੇਮੈਂਟ ਤਾਂ ਦੱਸ ਦਿਓ ਜੀ, ਕਿਹੜਾ ਸੂਟ ਕਿੰਨੇ ਦਾ, ਕਿਹੜਾ ਸੂਟ ਕਿੰਨੇ ਦਾ। ਉਹ ਤੁਸੀਂ ਮੈਨੂੰ ਬਾਈ ਡਾਇਰੈਕਟ ਮੈਸੇਜ ਕਰਕੇ ਪੁੱਛ ਲਿਓ WhatsApp 'ਤੇ, ਉਹ ਮੈਂ ਤੁਹਾਨੂੰ ਦੱਸ ਦੂੰਗੀ ਵੀ ਕਿਹੜਾ ਕਿੰਨੇ ਦਾ ਗਾ, ਕਿਹੜਾ ਕਿੰਨੇ ਦਾ ਗਾ ਹਨਾ। ਉੱਦਾਂ ਮੈਂ ਤੁਹਾਨੂੰ ਸਹੀ ਦੱਸ ਦੂੰਗੀ, ਤੁਸੀਂ ਮੈਨੂੰ ਮੈਸੇਜ ਕਰਿਓ WhatsApp 'ਤੇ ਅਤੇ ਉੱਥੇ ਮੈਂ ਤੁਹਾਨੂੰ ਦੱਸ ਦੂੰ ਸਾਰੀ ਡਿਟੇਲ, ਠੀਕ ਹੈ ਜੀ। ਅਤੇ ਬਾਕੀ ਹੁਣ ਤੁਹਾਨੂੰ ਪਤਾ ਸਰਦੀਆਂ ਆ ਗਈਆਂ, ਪਸ਼ਮੀਨੇ ਦੇ ਸੂਟਸ ਆਪਾਂ ਲੈ ਕੇ ਆ ਰਹੇ ਹਾਂ, ਠੀਕ ਆ। ਮੈਂ ਜਲਦੀ ਹੀ ਸ਼ੂਟ ਕਰ ਰਹੀ ਹਾਂ, ਰੈਡੀ ਹੋ ਰਿਹਾ ਆਪਣੇ ਕੋਲ ਸਾਰੇ ਆਪਣੇ ਕੱਪੜੇ ਅਤੇ ਹੋਈ ਜਾਂਦਾ ਵਰਕ। ਅਤੇ ਜਿਵੇਂ ਕੈਜੂਅਲ ਵੀਅਰ ਹੁੰਦੇ ਆ ਹੈ ਨਾ, ਫੰਕਸ਼ਨ ਵਾਲੇ ਤਾਂ ਚਲੋ ਮੇਰੇ ਹੋਈ ਹੋਈ ਜਾਂਦੇ ਆ ਰੈਡੀ, ਅਤੇ ਤਾਂ ਕੈਜੂਅਲ ਵੀਅਰ ਹੁੰਦੇ ਆ ਜਿਹੜੇ, ਉਹ ਵੀ ਆਪਾਂ ਰੈਡੀ ਕਰ ਰਹੇ ਹਾਂ। ਬਾਕੀ ਹੋਰ ਵੀ ਮੈਂ ਹੈਂਡ ਵਰਕ ਵਾਲੇ ਸੂਟ ਰੈਡੀ ਕਰਵਾ ਰਹੀ ਹਾਂ, ਤਾਂ ਉਹ ਵੀ ਤੁਹਾਡੇ ਸਾਹਮਣੇ ਜਲਦੀ ਆਪਾਂ ਲੈ ਕੇ ਆਵਾਂਗੇ। ਵੀਰੇ ਦਾ ਤਾਂ, ਤੇਰੇ ਵੀਰੇ ਦਾ ਤਾਂ ਦੋਸਤ ਆ ਗਿਆ ਆਸਟ੍ਰੇਲੀਆ ਤੋਂ, ਉਹਨੂੰ ਮਿਲਣ ਗਿਆ।
ਹਾਂ, ਖੜਿਆ ਹੀ ਨਹੀਂ। ਕਹਿੰਦਾ ਪੈਰ ਜੁੱਤੀ ਨਾ ਪਾਵਾਂ ਮੈਂ ਸੱਦੀ ਹੋਈ ਮਿੱਤਰਾਂ ਦੀ, ਉਹ ਗੱਲ ਕਰਤੀ ਰਿੱਕੀ ਨੇ ਤਾਂ ਅੱਜ।
ਹੁਣੇ ਫੋਨ ਆਇਆ ਸੀਗਾ। ਗੱਡੀ 'ਚ ਫੋਨ ਆਇਆ ਸੀ ਮੇਰੇ।
ਹਾਂ, ਬਸ ਉਹਦੀ ਫੋਨ ਆਇਆ ਤੇ ਉਹਦੀ ਗਏ, ਉਹਦੀ ਬਾਗੇ, ਖੜੇ ਨਹੀਂ ਮਿੰਟ ਵੀ। ਤੇਰਾ ਵੀਰਾ ਤਾਂ ਅੱਜ ਮੇਲਾ ਵੀ ਲੁੱਟ ਲਿਆ, ਦੇਖ, ਸੌ ਰੁਪਏ ਦੇ ਤਿੰਨ ਜੋੜੇ ਜਰਾਬਾਂ ਦੇ ਨਾਈਕੀ ਦੇ। ਕਿਆ ਬਾਤ ਹੈ, ਹੈਂ?
ਹਾਂ।
ਇਹ ਤੇ ਰੇਟ ਪਤਾ ਕਿੰਨਾ ਲਿਖਿਆ ਹੋਇਆ? ਇਹ ਤਿੰਨ ਪੀਸ ਅੱਠ ਸੌ ਰੁਪਏ ਲਿਖਿਆ ਹੋਇਆ ਤੇ ਰੇਟ।
ਲਿਆਂਦੇ ਕਿੰਨੇ ਦੇ ਨੇ?
ਇਹ ਸੌ ਰੁਪਏ ਦੇ ਲਿਆਇਆ ਕਹਿੰਦਾ ਮੈਂ ਤਿੰਨ ਪੀਸ। ਮੈਨੂੰ ਤਾਂ ਲੱਗਦਾ ਨਹੀਂ ਝੂਠ ਬੋਲਦੇ ਹੋਣਗੇ। ਤੈਨੂੰ ਕੀ ਲੱਗਦਾ?
ਨਹੀਂ ਜੀ, ਇੰਨੇ ਸਸਤਾ ਤਾਂ ਨਹੀਂ ਹੋ ਸਕਦਾ।
ਹਨਾ?
ਜੇ ਪੰਜਾਹ ਦੇ ਹੋਣਗੇ ਤਾਂ ਵੀ ਤੁਸੀਂ ਦੇਖ ਲਓ ਕਿੰਨੇ ਬਣਦੇ ਨੇ।
ਹਾਂ, ਪੰਜਾਹ ਪਰਸੈਂਟ ਤੇ ਵੀ। ਚਲ ਪੁੱਛਾਂਗੇ ਆਪਾਂ, ਆਇਆ ਤੋਂ ਦੁਬਾਰੇ ਪੁੱਛਾਂਗੇ ਕੀ ਕਹਿੰਦੇ ਆ।
ਹੂੰ।
ਜੁਝਾਰ ਸਿੰਘ ਜੀ, ਦਵਾਈ ਲੈ ਲਓ, ਚਲੋ ਲਈਏ ਮੈਡੀਸਨ। ਹਾਂਜੀ। ਲਓ ਬਈ, ਇੱਕ ਚੀਜ਼ ਹੋਰ, ਆਪਾਂ ਬੁਟੀਕ ਦੀ ਲਿਫਾਫੇ ਬਣਾ ਲਏ ਆ, ਠੀਕ ਆ। ਇਹਨਾਂ ਨੂੰ ਸਾਰਿਆਂ ਨੂੰ ਅੱਜ ਕੱਲਾ ਕੱਲਾ ਲਿਫਾਫਾ ਦੇ ਕੇ ਨਾ ਵੀ ਆਪਦਾ ਸਮਾਨ ਤੁਸੀਂ ਲਿਫਾਫੇ 'ਚ ਹੀ ਪਾ ਕੇ ਲਿਆਉਣਾਗਾ। ਮੈਂ ਇੱਥੇ ਖੋਲਦੀ ਆ, ਦੇਖਦੀ ਆ, ਇਹਦੇ ਵਿੱਚੋਂ ਆਪਾਂ ਬਣਵਾ ਲਿਆ ਲਿਫਾਫੇ। ਪਤਾ ਨਹੀਂ ਵੱਡਾ ਲਿਫਾਫਾ ਬਣ ਕੇ ਆਇਆ ਪਹਿਲਾਂ, ਪਤਾ ਨਹੀਂ ਛੋਟਾ ਬਣ ਕੇ ਆਇਆ। ਵੱਡਾ ਲਿਫਾਫਾ ਹੀ ਬਣ ਕੇ ਆਇਆ ਪਹਿਲਾਂ। ਤੇ ਕਲਰ ਆਪਾਂ ਰਾਇਲ ਬਲੂ ਜਿਹਾ ਰੱਖਿਆ ਹੈਗਾ, ਠੀਕ ਹੈ, ਡਾਰਕ ਸਕਾਈ। ਤੇ ਮੈਂ ਦਿਖਾਉਣੀ ਆ ਤੁਹਾਨੂੰ ਲਿਫਾਫਾ ਆਪਣਾ ਪ੍ਰਿੰਟ। ਤੇ ਆਹ ਵਾਲਾ ਬਣਵਾਇਆਗਾ ਆਪਾਂ, S B logo, Sibia boutique by Manpreet Kaur Sibia. ਆਹ ਲੱਗਿਆ ਹੋਇਆਗਾ ਮਨਪ੍ਰੀਤ ਕੌਰ ਸਿਵੀਆ ਦਾ, ਇੰਸਟਾਗ੍ਰਾਮ ਦਾ ਲਗਾਤਾ ਆਪਾਂ। ਉਹ outside Om City, shop number ਪੰਜ, Handiaya road, Barnala. ਆਹ ਕੰਟੈਕਟ ਨੰਬਰ ਆ ਗਿਆ, ਆਪਣੀ ਆਈਡੀ ਆ ਗਈ। ਇੱਧਰ ਵੀ ਆਪਾਂ ਸੇਮ ਪ੍ਰਿੰਟ ਹੀ ਆ। ਬਸ ਆਹ ਬਣਵਾਇਆ ਆਪਾਂ ਲਿਫਾਫੇ। ਚਾਰ ਤੋਂ ਪੰਜ ਸੂਟ ਆਪਾਂ ਪਾ ਸਕਦੇ ਹਾਂ ਆਰਾਮ ਨਾਲ। ਕਿਵੇਂ ਲੱਗਿਆ ਤੁਹਾਨੂੰ ਡਿਜ਼ਾਈਨ, ਜ਼ਰੂਰ ਦੱਸਿਓ ਮੈਨੂੰ। ਵਧੀਆ ਲੱਗਿਆ ਵੀ ਡਿਜ਼ਾਈਨ ਆਪਣਾ ਲਿਫਾਫਾ ਤੁਹਾਨੂੰ ਕਿੱਦਾਂ ਲੱਗਿਆ? ਲੋ ਵੀ ਆਪਾਂ ਸੰਗਤਾਂ ਨੂੰ ਦੇਖ ਕੇ ਆਈਏ ਕੀ ਕਰੀ ਜਾਂਦੀਆਂ ਨੇ ਅੱਜ। ਕੁਸਕੀਆਂ ਹੀ ਨਹੀਂ ਹੈ, ਠੰਡ ਦੀਆਂ ਮਾਰੀਆਂ ਜਿਹੀਆਂ ਪਈਆਂ, ਅੱਜ ਬੋਲਣੀਆਂ ਹੀ ਨਹੀਂ ਕੋਈ। ਕੀ ਗੱਲ ਹੋ ਗਈ ਹੈ? ਲਓ ਵੀ ਮੇਰੇ ਨਵੇਂ ਸੂਟ ਦੀ ਚੁੰਨੀ ਹੋ ਗਈ ਤਿਆਰ। ਪਾ ਕੇ ਆਪਾਂ ਤੁਹਾਡੇ ਨਾਲ ਕੱਲ ਨੂੰ ਫੋਟੋ ਵੀਡੀਓਜ਼ ਕਰ ਦੇਣੀਆਂ ਨੇ ਸ਼ੇਅਰ, ਠੀਕ ਹੈ। ਚੁੰਨੀ ਤਿਆਰ ਹੋ ਗਈ ਆਪਣੀ। ਲਓ ਬਈ ਭਾਬੀ ਜੀ ਵੀ ਆ ਗਏ ਸਾਡੇ। ਭਾਬੀ ਅੱਜ ਕਿਵੇਂ ਇੰਨੀ ਜਲਦੀ ਕਿਵੇਂ ਆ ਗਏ? ਲਓ ਬਈ ਇੱਕ ਕੁਐਸਚਨ ਸੀਗਾ ਤੁਹਾਡਾ ਵੀ ਨਾਰਸ ਦਾ ਫਾਊਂਡੇਸ਼ਨ ਦੀਦੀ ਤੁਸੀਂ ਵੀ ਕਿੱਥੋਂ ਲਿਆਗਾ, ਠੀਕ ਆ। ਤੇ ਨਾਰਸ ਦਾ ਫਾਊਂਡੇਸ਼ਨ ਤੁਸੀਂ ਮੇਰੇ ਤੋਂ ਬਾਈ ਕਰ ਸਕਦੇ ਹੋ, ਠੀਕ ਹੈ, ਕੋਈ ਚੱਕਰ ਨਹੀਂ। ਆਪਾਂ ਤੁਹਾਨੂੰ ਵਧੀਆ ਡਿਸਕਾਊਂਟ ਤੇ ਨਾਰਸ ਦਾ ਫਾਊਂਡੇਸ਼ਨ ਦਵਾ ਸਕਦੇ ਹਾਂ। ਤੇ ਦੂਸਰੀ ਚੀਜ਼, ਤੁਸੀਂ ਮੈਨੂੰ ਕਿਹਾ ਸੀਗਾ ਵੀ ਦੀਦੀ ਵੀ ਉਹ ਕਿਸੇ ਵੀ ਸਕਿਨ ਤੇ ਆਪਾਂ ਅਪਲਾਈ ਕਰ ਸਕਦੇ ਹਾਂ ਤੇ ਕਿਹੜੀ ਸ਼ੇਡ। ਮੇਰੀ ਸ਼ੇਡ ਤਾਂ ਪੰਜਾਬ ਸ਼ੇਡ ਸੀਗੀ ਬਾਈ। ਤੁਸੀਂ ਆਪਣੀ ਸਕਿਨ ਦੇ ਸਕਿਨ ਟੋਨ ਦੇ ਹਿਸਾਬ ਨਾਲ ਲਓ ਹਮੇਸ਼ਾ ਕੋਈ ਵੀ ਫਾਊਂਡੇਸ਼ਨ ਲੈਣਾ, ਜੋ ਵੀ ਤੁਸੀਂ ਸਕਿਨ ਵਾਲੀ ਚੀਜ਼ ਲੈਣੀ ਆ। ਸਕਿਨ ਕਿੱਦਾਂ ਦੀ ਆ, ਡਰਾਈ ਆ, ਆਇਲੀ ਆ, ਠੀਕ ਆ, ਡਾਰਕ ਆ ਜਾਂ ਬ੍ਰਾਈਟ ਆ ਜਾਂ ਮੀਡੀਅਮ ਆ, ਬਰਾਊਨ ਆ, ਕਿੱਦਾਂ ਦੀ ਸਕਿਨ ਆ, ਉਸ ਹਿਸਾਬ ਨਾਲ ਪਲੀਜ਼ ਚੀਜ਼ ਲਿਆ ਕਰੋ, ਕਿਉਂਕਿ ਖਾਸ ਕਰਕੇ ਮੇਕਅਪ ਵਾਲੀ ਚੀਜ਼ ਉੱਦਾਂ ਦੀ ਹੀ ਲਿਆ ਕਰੋ। ਤੇ ਕਾਫੀ ਸਾਰੇ ਕੁਐਸਚਨ ਤੁਹਾਡੇ ਸੀਗੇ ਵੀ ਦੀਦੀ ਤੁਸੀਂ ਘਰੇ ਕੀ ਅਪਲਾਈ ਕਰ ਰਹੇ ਹੋ ਛਾਈਆਂ ਵਾਸਤੇ। ਜਦੋਂ ਮੇਰੇ ਪੂਰੀਆਂ ਕਲੀਅਰ ਹੋ ਗਈਆਂ, ਮੈਂ ਫਿਰ ਦੱਸੂ ਤੁਹਾਨੂੰ, ਕਿਉਂਕਿ ਜੇ ਮੇਰੇ ਨਾ ਹੀ ਹੋਈਆਂ ਫਿਰ ਤੁਹਾਨੂੰ ਕੀ ਫਾਇਦਾ ਉਹ ਚੀਜ਼ ਕਰਨ ਦਾ, ਆਹ ਚੀਜ਼ ਹੈ ਨਾ, ਤਾਂ ਕਰਕੇ, ਠੀਕ ਹੈ। ਤੇ ਇੱਕ ਆਪ ਨੂੰ ਮੈਸੇਜ ਆਇਆ ਸੀਗਾ, ਜਿਹੜੇ ਕੱਲ੍ਹ ਆਪਾਂ ਆਫਰ ਲਗਾਈ ਸੀ ਸੂਟਾਂ ਤੇ, ਕਹਿੰਦੇ ਵੀ ਜੇ ਡੰਮੀ ਤੇ ਪਾ ਕੇ ਦਿਖਾ ਦੋ ਤਾਂ ਜ਼ਿਆਦਾ ਬੈਟਰ ਆ। ਤਾਂ ਮੈਂ ਡੰਮੀ ਤੇ ਪਾ ਕੇ ਦਿਖਾ ਦਿੰਦੀ ਹਾਂ ਤੁਹਾਨੂੰ ਸਾਰੇ ਸੂਟ, ਤੁਹਾਡੇ ਲਈ ਈਜ਼ੀ ਹੋ ਜਾਊਗਾ ਉਹ ਡਿਜ਼ਾਈਨ ਦੇਖਣਾ, ਹਨਾ। ਡੰਮੀ ਤੇ ਪਾ ਕੇ ਦਿਖਾ ਦਿੰਦੀ ਆ। ਇੱਕ ਡਿਜ਼ਾਈਨ ਤਾਂ ਆਹ ਵਾਲਾ ਪਾਇਆ ਹੋਇਆਗਾ ਮੈਂ, ਠੀਕ ਹੈ, ਡੰਮੀ ਤੇ। ਆਹ ਚੁੰਨੀ ਹੈ ਇਹਦੇ ਨਾਲ ਤੇ ਆਹ ਵਾਲਾ ਸਾਰਾ ਵਰਕ ਆ, ਹੈਂਡ ਵਰਕ ਆ। ਇਹ ਤੁਸੀਂ ਮੇਰੇ ਪਾਇਆ ਦੇਖਿਆ ਹੋਣਾ ਸੂਟ ਕਰੀਮ ਕਲਰ ਦੇ ਵਿੱਚ, ਠੀਕ ਹੈ। ਤੇ ਇਹ ਇਹਨਾਂ ਨੇ ਆਹ ਵਾਲੇ ਕਲਰ ਤੇ ਬਣਾਇਆ, ਇਹਦੇ ਉੱਤੇ ਵੀ ਜਿਹੜਾ ਹੈਗਾਗਾ ਡਿਸਕਾਊਂਟ ਲੱਗਿਆ ਹੋਇਆਗਾ ਜੀ, ਠੀਕ ਹੈ। ਆਹ ਵਾਲਾ ਸੂਟ ਹੋ ਗਿਆ, ਠੀਕ ਹੈ। ਤੇ ਇੱਕ ਆਹ ਵਾਲਾ ਡਿਜ਼ਾਈਨ ਆ, ਇਹਦੀ ਸਲਵਾਰ ਦੇ ਉੱਪਰ ਵੀ ਵਰਕ ਆ। ਇਹਦੀ ਫੁੱਲ ਇੱਕ ਵੀਡੀਓ ਤੁਹਾਨੂੰ ਜਿਹੜਾ ਹੈਗਾ ਸੂਟ ਦੀ ਇੰਸਟਾਗ੍ਰਾਮ ਤੇ ਦੇਖੀ ਹੋਣੀ ਆ ਤੁਹਾਨੂੰ, ਤੇ ਜੇ ਕਿਸੇ ਨੇ ਨਹੀਂ ਦੇਖੀ ਤਾਂ ਤੁਸੀਂ ਵੀਡੀਓ ਮੇਰੇ ਤੋਂ ਮੰਗਵਾ ਸਕਦੇ ਹੋ, ਠੀਕ ਹੈ। ਵੀਡੀਓ, ਫੋਟੋ ਜੋ ਵੀ ਮੰਗਵਾਉਣਾ ਹੋਇਆ ਤੁਸੀਂ ਮੇਰੇ ਮੇਰੇ ਤੋਂ ਮੰਗਵਾ ਸਕਦੇ ਹੋ ਇਹ ਸੂਟ ਦੀ ਡਿਟੇਲ ਵੀ। ਲਓ ਬਈ, ਇੱਕ ਹੈਗਾ ਆਹ ਵਾਲਾ ਸੂਟ ਔਰੇਂਜ ਕਲਰ ਵਾਲਾ। ਵਰਕ ਚੈੱਕ ਕਰ ਲਓ ਬਈ ਪਹਿਲਾਂ ਤੁਸੀਂ, ਲਓ ਪ੍ਰੋਪਰ ਵਰਕ ਚੈੱਕ ਕਰ ਲਓ, ਪ੍ਰੋਪਰ ਹੈਂਡ ਵਰਕ ਚੈੱਕ ਕਰ ਸਕਦੇ ਹੋ, ਦੇਖੋ, ਠੀਕ ਹੈ। ਪੌਂਚੇ ਤੇ ਵਰਕ ਆ, ਸਾਰਾ ਹੈਂਡ ਵਰਕ ਕੀਤਾ ਹੋਇਆਗਾ, ਠੀਕ ਹੈ। ਪਿਓਰ ਕਰੇਪ ਤੇ ਬਣਿਆ ਹੋਇਆ ਪੀਸ ਆ ਤੇ ਸ਼ਰਟ ਦੇ ਉੱਪਰ ਵੀ ਪ੍ਰੋਪਰ ਹੈਂਡ ਵਰਕ ਕੀਤਾ ਹੋਇਆ ਸਾਰੀ ਸ਼ਰਟ ਦੇ ਵਿੱਚ ਤੇ ਬਾਹਾਂ ਤੇ। ਲਓ ਜੀ, ਇਹ ਵਾਲੇ ਸੂਟ ਤੇ ਵੀ ਡਿਸਕਾਊਂਟ ਹੈ, ਜੇ ਕਿਸੇ ਨੇ ਬਾਏ ਕਰਨਾ ਤਾਂ ਤੁਸੀਂ ਕਰ ਸਕਦੇ ਹੋ। ਇਹ ਵਾਲਾ ਸੂਟ ਇੱਕ ਆਪਾਂ ਆਫਰ ਤੇ ਲਗਾਇਆ ਸੀਗਾ। ਇਹ ਵਾਲਾ ਜਿਹੜਾ ਸੂਟ ਆ ਤੁਸੀਂ ਇਹ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਹਾਨੂੰ ਇਹ ਸੂਟ ਬਣਿਆ ਹੋਇਆਗਾ, ਠੀਕ ਆ। ਜੇ ਕਿਸੇ ਦੇ ਨਾਪ ਤੇ ਇਹ ਸੂਟ ਸਹੀ ਆਉਂਦਾਗਾ, ਤੁਸੀਂ ਇਹ ਸੂਟ ਵੀ ਬਾਏ ਕਰ ਸਕਦੇ ਹੋ, ਤੁਹਾਨੂੰ ਇਹ ਐਕਸਟਰਾ ਡਿਸਕਾਊਂਟ ਤੇ ਮਿਲ ਜੂਗਾ। ਜੋ ਇਹ ਵਾਲਾ ਸੂਟ ਪਾਇਆ ਹੋਇਆ, ਸੇਮ ਕਲਰ, ਚਨੂਨ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਗਾ, ਕਰੇਪ ਦੇ ਉੱਤੇ ਇਹ ਬਣਿਆ ਹੋਇਆ, ਪ੍ਰੋਪਰ ਸਾਰੇ ਸੂਟ 'ਚ ਹੈਂਡ ਵਰਕ ਆ। ਜਿੰਨਾ ਇਹਦਾ ਐਕਚੁਅਲ ਪ੍ਰਾਈਸ ਆ, ਉਹ ਤੋਂ ਦੋ ਹਜ਼ਾਰ ਰੁਪਿਆ ਤੁਹਾਨੂੰ ਲੈਸ ਤੇ ਮਿਲ ਜੂਗਾ ਇਹ ਵਾਲਾ ਸੂਟ, ਜੇ ਕਿਸੇ ਦਾ ਨਾਪ ਸਹੀ ਆਉਂਦਾ ਹੋਇਆ। ਜਿਹਨੇ ਵੀ ਬਾਏ ਕਰਨਾ ਹੋਇਆ ਮੈਨੂੰ ਪੁੱਛ ਸਕਦੇ ਹੋ, ਨਾਪ ਮੈਂ ਤੁਹਾਨੂੰ ਦੱਸ ਦੂੰਗੀ ਵੀ ਕਿਹਦਾ ਕਿੰਨਾ ਕੁ ਸਹੀ ਆ ਜਾਊਗਾ। ਲਓ ਬਈ, ਇੱਕ ਜਿਹੜਾ ਹੈਗਾ ਆਹ ਵਾਲਾ ਸੂਟ ਆ, ਇਹ ਵੀ ਕਿਸੇ ਦੇ ਨਾਪ ਤੇ ਸਹੀ ਆਉਂਦਾ ਹੋਇਆ ਤਾਂ ਇਹ ਤੇ ਵੀ ਤੁਹਾਨੂੰ ਆਪਾਂ ਸਿੱਧਮ ਸਿੱਧਾ ਦੋ ਹਜ਼ਾਰ ਰੁਪਿਆ ਡਿਸਕਾਊਂਟ, ਠੀਕ ਆ, ਦੋ ਹਜ਼ਾਰ ਰੁਪਿਆ ਡਿਸਕਾਊਂਟ ਲਗਾ ਦਾਂਗੇ, ਕਿਸੇ ਨੂੰ ਵੀ ਸੂਟ ਚਾਹੀਦਾ ਹੋਇਆ, ਠੀਕ ਹੈ। ਇਹ ਵੀ ਬਿਲਕੁਲ ਐਂ ਮੰਨ ਲਓ ਫਰੈਸ਼ ਪੀਸ ਹੀ ਆ। ਤੇ ਆਹ ਵਾਲਾ ਇਹ ਤੇ ਬਾਹਾਂ ਤੇ ਵਰਕ ਆ, ਠੀਕ ਆ, ਆਹ ਵਾਲਾ ਨੈਕ ਤੇ ਵਰਕ ਆ ਤੇ ਆਹ ਵਾਲਾ ਹੈਗਾ ਬਾਹਾਂ ਤੇ ਵੈਲ ਸ਼ੇਪ ਬਣੀਆਂ ਹੋਈਆਂ ਨੇ, ਸੇਮ ਹੀ ਜੋ ਬਾਹਾਂ ਤੇ ਵਰਕ ਆ, ਸੇਮ ਉਹ ਬਾਟਮ ਤੇ ਵਰਕ ਆ। ਪਿਓਰ ਔਰਗੈਂਜ਼ਾ ਦੀ ਇਹਦੇ ਨਾਲ ਦੁਪੱਟਾ ਪਿਓਰ ਔਰਗੈਂਜ਼ਾ ਦਾ, ਜਿਹੜਾ ਫੁੱਲ ਪਿਓਰ ਹੁੰਦਾਗਾ, ਠੀਕ ਹੈ। ਤੇ ਇਹ ਬਣਿਆ ਹੋਇਆ ਗਲਾਸ, ਟਿਸ਼ੂ ਗਲਾਸ ਤੇ ਬਣਿਆ ਹੋਇਆਗਾ, ਠੀਕ ਹੈ। ਤਾਂ ਕਿਸੇ ਨੇ ਵੀ ਬਾਏ ਕਰਨਾ ਹੋਇਆ ਤਾਂ ਤੁਸੀਂ ਕਰ ਸਕਦੇ ਹੋ। ਇਹ ਵਾਲੇ ਸੂਟ ਤੇ ਵੀ ਤੁਹਾਨੂੰ ਦੋ ਹਜ਼ਾਰ ਰੁਪਈਆ ਐਕਸਟਰਾ ਡਿਸਕਾਊਂਟ ਹੋ ਜਾਊਗਾ ਇਹਦੇ ਐਕਚੁਅਲ ਪ੍ਰਾਈਸ ਨਾਲੋਂ। ਜਿਹਦਾ ਨਾਪ ਸਹੀ ਆਉਂਦਾ ਹੋਇਆ, ਤੁਸੀਂ ਇਹ ਵਾਲਾ ਸੂਟ ਵੀ ਹੈ ਜਿਹੜਾ ਉਹ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਦੱਸ ਦਿਓ ਕਿਸੇ ਨੂੰ ਵੀ ਚਾਹੀਦਾ ਹੋਇਆ, ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਕੰਟੈਕਟ ਨੰਬਰ ਮੈਂ ਦਿੱਤਾ ਹੀ ਹੋਇਆ ਤੁਹਾਨੂੰ ਸਾਰਿਆਂ ਨੂੰ। ਆ ਗਏ ਤੁਸੀਂ? ਸੈਰ ਸਪਾਟਾ ਕਰਕੇ ਆ ਗਏ? ਜਿਆਦੀ ਘੁੰਮੀ ਘੁੰਮੀ ਨਹੀਂ ਕੀਤੀ। ਇਹਨਾਂ ਸੂਟਾਂ ਦੀਆਂ ਇਹੀ ਪ੍ਰੋਪਰ ਫੋਟੋਆਂ ਨਹੀਂ ਸੀਗੀਆਂ ਤੇ ਇਹ ਸੂਟਾਂ ਦੀਆਂ ਮੈਂ ਤੁਹਾਨੂੰ ਪ੍ਰੋਪਰ ਦਿਖਾਤੀਆਂ ਫੋਟੋਆਂ। ਸਲਵਾਰ ਵੀ ਮੈਨੂੰ ਮਿਲ ਹੀ ਗਈ ਲੋ, ਮੈਂ ਤੁਹਾਨੂੰ ਸਲਵਾਰ ਦਾ ਵੀ ਫੁੱਲ ਦਿਖਾਈ ਦਿੰਦੀ ਆ, ਹਨਾ। ਹੈਂਡ ਵਰਕ ਤਾਂ ਜ਼ਿਆਦਾ ਕਲੀਅਰ 'ਚ ਬੰਦੇ ਨੂੰ ਪਤਾ ਲੱਗ ਜਾਂਦਾ। ਇਹ ਗਲਾਸ ਟਿਸ਼ੂ ਤੇ ਬਣਿਆ ਹੋਇਆ ਹੈਗਾ, ਠੀਕ ਹੈ। ਤੇ ਬਹੁਤ ਸ਼ਾਈਨ ਆ ਇਹਦੇ ਵਿੱਚ ਕੱਪੜੇ 'ਤੇ, ਤੇ ਡਬਲ ਸ਼ੇਡ ਆਉਂਦੀ ਹੁੰਦੀ ਹੈ ਇਹ ਕੱਪੜੇ 'ਚੋਂ। ਤੇ ਆਹ ਦੇਖ ਸਕਦੇ ਹੋ ਤੁਸੀਂ ਵਰਕ ਪੌਂਚੇ ਤੇ ਪ੍ਰੋਪਰ ਹੈਂਡ ਵਰਕ ਕੀਤਾ ਹੋਇਆ ਹੈਗਾ, ਠੀਕ ਹੈ। ਤੇ ਇਧਰ ਗਲੇ ਤੇ ਹੈਂਡ ਵਰਕ ਆ, ਬਾਹਾਂ ਤੇ ਹੈਂਡ ਵਰਕ ਆ। ਦੁਪੱਟਾ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਗਾ, ਠੀਕ ਹੈ। ਉਹ ਤੇ ਲੇਸ ਲੱਗੀ ਹੋਈ ਆ। ਆਹ ਵਾਲਾ ਸੂਟ ਹੈਗਾ ਸਾਰਾ ਪ੍ਰੋਪਰ, ਮੈਂ ਤੁਹਾਨੂੰ ਫੋਟੋ ਦਿਖਾਤੀ ਆ, ਦੇਖੋ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਹੈ ਕਰਮ ਕਰਮਜੀਤ, ਤੇਰੇ ਵੀਰੇ ਦੀ ਤਾਂ ਹੱਦ ਹੀ ਹੋ ਗਈ ਯਾਰ। ਉਦੋਂ ਦੇ ਬੁਲਟ ਲੈ ਕੇ ਗਏ ਨੇ, ਫੋਨ ਬੰਦ ਹੋ ਗਿਆ, ਫੋਨ ਲੱਗ ਨਹੀਂ ਰਿਹਾ। ਜਿੱਥੇ ਗਏ ਨੇ ਨਾ ਮੇਰੇ ਕੋਲ ਉਹਨਾਂ ਦਾ ਕੋਈ ਕੰਟੈਕਟ ਨੰਬਰ ਆ। ਕਿੰਨੀ ਟੈਨਸ਼ਨ ਹੋ ਜਾਂਦੀ ਹੈ ਬੰਦੇ ਨੂੰ। ਹੁਣ ਦੱਸ ਮੈਂ ਕਿਹਨੂੰ ਪੁੱਛਾਂ ਫੋਨ ਲਾ ਕੇ? ਐਂ ਆ ਦੇਖ ਲਓ ਬਈ, ਮੈਨੂੰ ਫੁੱਲ ਸਟ੍ਰੈਸ ਹੋਈ ਪਈ ਆ। ਮੈਨੂੰ ਐ ਲੱਗਦਾ ਕਿਤੇ ਮੇਰੇ ਨਾਲ ਪ੍ਰੈਂਕ ਤਾਂ ਨਹੀਂ ਕਰੀ ਜਾਂਦੇ। ਮੈਂ ਫੋਨ ਲਾਏ ਵੀ ਆ, ਜਿੱਥੇ ਸੀਗੇ ਨਾ ਉਹਨਾਂ ਦੇ ਫੋਨ ਲਾਏ ਆ ਮੈਂ। ਉਹ ਮੁੰਡੇ ਦੀ ਵਾਈਫ ਨੂੰ ਤਾਂ ਜ਼ਰੂਰ ਲਾਇਆ ਫੋਨ, ਬਟ ਉਹਨਾਂ ਨੇ ਚੱਕਿਆ ਨਹੀਂ। ਚਲੋ ਦੇਖਦੇ ਹਾਂ, ਵੇਟ ਕਰਦੇ ਹਾਂ ਕਦ ਤੱਕ ਆਉਣੇ ਆ, ਨਹੀਂ ਤਾਂ ਮੈਂ ਅੱਜ ਬਹੁਤ ਰੇਲ ਬਣਾਊ ਰਿੱਕੀ ਦੀ, ਦੇਖੀ ਚੱਲੋ। ਆਹ ਕਬੂਤਰ ਦੇ ਵਿਚਾਰੇ ਦੇ ਸੱਟ ਲੱਗ ਗਈ ਮੈਨੂੰ ਲੱਗਦਾ, ਵਿਚਾਰਾ ਡਰਿਆ ਬੈਠਾ ਗਾ ਪੂਰਾ। ਮੈਨੂੰ ਐ ਨਹੀਂ ਪਤਾ ਵੀ ਮੈਂ ਇਹਦੇ ਕੋਲੇ ਉਹਨਾਂ ਟਾਈਮ ਤਾਂ ਬੈਠੀ ਆ, ਡੋਗੀ ਜਿਹਾ ਫਿਰਦਾ ਸੀਗਾ ਇਹਦੇ ਪਿੱਛੇ, ਸ਼ਾਇਦ ਵੀ ਮੈਂ ਇਹਨੂੰ ਖਾ ਲਾਂ ਵਿਚਾਰੇ ਨੂੰ। ਕੇਰਾ ਤਾਂ ਇਹ ਇੱਥੇ ਬੈਠ ਗਿਆ ਆ ਕੇ। ਚਲੋ ਜੇ ਠੀਕ ਹੋਊਗਾ ਤਾਂ ਜਾਊਗਾ, ਤੇ ਸੱਟ ਲੱਗੀ ਹੋਈ ਆ ਵਿਚਾਰੇ ਦੇ। ਤੇ ਇਹਨੂੰ ਪਾਣੀ ਵਗੈਰਾ ਪਿਆ ਦਿੰਦੇ ਹਾਂ ਆਪਾਂ ਵਿਚਾਰਾ ਨੂੰ। ਪਾਣੀ ਪੀਈਏ, ਦੇਖੀ ਵਿਚਾਰਾ ਹਨਾ, ਪਾਣੀ ਪੀਈਏ ਉਹਨੂੰ ਆਪਾਂ। ਚਲ ਆਪਾਂ ਉਹਨੂੰ ਪਾਣੀ ਪਿਆਉਣੇ।
ਇੰਨਾ ਗੁੱਸਾ ਆਇਆ ਨਾ ਮੈਨੂੰ ਤੁਹਾਡੇ ਤੇ ਵੀ ਫੋਨ ਬੰਦ ਹੋ ਗਿਆ, ਕਿਸੇ ਦੇ ਫੋਨ ਤੋਂ ਫੋਨ ਕਰਕੇ ਵੀ ਨਹੀਂ ਦੱਸ ਸਕਦੇ। ਪੰਦਰਾਂ ਤੁਹਾਨੂੰ ਫੋਨ ਕੀਤੇ, ਜਦੋਂ ਹੀ ਫੋਨ ਤੁਸੀਂ ਔਨ ਕੀਤਾ।
ਉਹ ਉਹ ਫੋਨ ਖੋਲ ਜਸਨ ਵਾਲੇ ਨੰਬਰ ਤੋਂ। ਜਸਨ ਜਸਨ ਦਾ ਨੰਬਰ ਹੁਣੀ ਦਿਖਾਉਣਾ ਤੈਨੂੰ ਮੈਂ। ਫੋਨ ਲਾਇਆ, ਚੱਕਿਆ ਤੂੰ?
ਕਿਹੜੇ ਨੰਬਰ, ਕਿਹੜੇ ਫੋਨ ਤੇ ਲਾਇਆ?
ਉਹਦੇ ਤੇ।
ਉਹ ਤੇ ਕਿਉਂ ਲਾਇਆ? ਇਹ ਤੇ ਲਾਉਣਾ ਸੀ।
ਇਹਦਾ ਮੈਨੂੰ ਨੰਬਰ ਨਹੀਂ ਯਾਦ ਆ ਰਿਹਾ ਸੀ, ਹਨੀ ਵਾਲਾ ਨੰਬਰ ਸੀ ਤੇਰੇ ਕੋਲੇ।
ਹੂੰ, ਗਲਤ ਗੱਲ ਹੈ ਇਹ ਤੁਹਾਡੀ। ਟੈਨਸ਼ਨ ਪਾਤੀ, ਪਤਾ ਮੈਨੂੰ ਕਿੰਨੀ ਟੈਨਸ਼ਨ ਹੋਈ। ਮੈਂ ਕਿਹਾ ਜੇ ਪ੍ਰੈਂਕ ਪ੍ਰੂੰਕ ਜਾਂ ਕਰਦੇ ਹੋਏ, ਮੈਂ ਕਿਹਾ ਮੈਂ ਕੁੱਟੂ ਫੜ ਕੇ ਅੱਜ।
ਓਏ ਯਾਰ ਬਾਬੇ ਦਾ ਆਹ ਚਾਬੀਆਂ ਦਾ ਕਿਵੇਂ ਕਰੀਏ?
ਹਾਂਜੀ ਹਾਂਜੀ ਹਾਂਜੀ, ਚਲੋ ਚੱਲੀਏ। ਚਾਬੀਆਂ ਦਾ, ਚਾਬੀਆਂ ਬਸ ਆਪੇ ਲੈ ਜਾਂਗੇ।
ਆ ਦੇਖੀ ਤੇਰੇ ਪੁੱਤ ਦੇ ਕੰਮ ਕਿਹੜੇ ਲੋਟ ਮਰੋੜੇ ਨੇ।
ਕਿਤੇ ਜੁਝਾਰ ਦੇ ਕੰਮ ਕੀ ਕੀਤਾ ਇਹਨੇ?
ਹਾਂ, ਆਹ ਮਰੋੜੇ ਪਏ ਨੇ, ਉਹ ਵੀ ਚੱਲ ਪੈਂਦੇ ਨੇ ਜੇ ਸੁੱਚ ਲਾਉਣੀ ਆ।
ਚਲੋ ਕੋਈ ਗੱਲ ਨਹੀਂ। ਮੱਖੀ ਕਦੋਂ ਦੀ ਅੰਦਰ ਫਿਰਦੀ ਐ ਵਿੱਚ ਆ ਸੀ।
ਕਿੱਥੇ ਆ? ਚੱਲ ਮੇਰੀ ਮੱਖੀ ਕੱਲ ਵਾਲੇ ਥਾਂ।
ਓਹੋ, ਕਤਲ ਸ਼ਰੇਆਮ ਦਿਨ ਦਿਹਾੜੇ, ਉਹ ਵੀ ਵਿਚਾਰੀ ਦਾ।
ਹਾਂ, ਅੜਦੀ ਨਹੀਂ ਸੀ।
ਇਹ ਵੀ ਵਿਚਾਰੀ ਮੈਨੂੰ ਲੱਗਦਾ ਅੰਦਰ ਨਾ ਗਰਮੈਸ਼ ਐ ਹੋ ਗਈ ਸੀਗੀ ਤਾਈਓ। ਚਲੋ ਚਲੀਏ, ਚਲੋ ਚਲੀਏ।
ਸਟਾਰਟ ਰੱਖਦਾ ਗੱਡੀ।
ਆ ਹਾਂਜੀ, ਲਓ ਆਪਾਂ ਪਹੁੰਚ ਗਏ ਐਮਾਜ਼ਨ ਸਟੋਰ। ਇੱਥੇ ਹਰ ਤਰ੍ਹਾਂ ਦਾ ਜਿਹੜਾ ਸਮਾਨ ਆ ਆਨਲਾਈਨ ਤੋਂ ਵੀ ਸਸਤਾ ਮਿਲਦਾ ਗਾ। ਤੇ ਆਪਾਂ ਇੱਥੋਂ ਜੂਜੂ ਦਾ ਡਾਈਪਰ ਬੈਗ ਲੈਤਾ ਸੀਗਾ, ਜਿਹੜਾ ਆਨਲਾਈਨ ਦੋ ਹਜ਼ਾਰ ਦਾ, ਬਟ ਆਪਾਂ ਨੂੰ ਇੱਥੋਂ ਅੱਠ ਸੌ ਦਾ ਮਿਲ ਗਿਆ ਸੀਗਾ।
ਹਾਂ,
ਤੇ ਕਾਫੀ ਸਾਰੀਆਂ ਚੀਜ਼ਾਂ ਜਿਵੇਂ ਡਾਈਪਰ ਵਗੈਰਾ, ਕਾਫੀ ਸਾਰਾ ਸਮਾਨ ਆਪਾਂ ਇੱਥੋਂ ਲੈ ਲਿਆ ਸੀਗਾ। ਤੇ ਹੁਣ ਰਿੱਕੀ ਅਸੀਂ ਟੋਸਟਰ ਲੈ ਲਿਆ ਸੀ, ਮੰਮੀ ਕਹਿੰਦੇ ਵੀ ਟੋਸਟਰ ਘਰੇ ਆਪਣੇ ਦੋ ਪਏ ਆ ਤੇ ਉਹ ਚੇਂਜ ਕਰਨ ਗਏ ਨੇ ਰਿੱਕੀ, ਤੇ ਉਹਦੀ ਜਗ੍ਹਾ ਕੋਈ ਹੋਰ ਚੀਜ਼ ਲਿਆਉਣਗੇ।
ਬਾਈ ਕੋਲੇ ਸ਼ੈਂਪੂ ਸੌ ਰੁਪਏ ਵੱਧ ਗਿਆ ਸੀ ਬਾਈ ਦਾ।
ਹਾਂ
ਬਾਈ ਕੋਲੇ ਸ਼ੈਂਪੂ ਪਿਆ ਸੀ ਪੰਜ ਸੌ ਰੁਪਏ ਵਾਲਾ, ਪਰ ਉਹਦੀ ਡੇਟ ਲੰਘੀ ਪਈ ਸੀ।
ਹਾਂ,
ਕੰਪ ਸਰਿਆ ਕੰਪਨੀ ਦਾ ਸੀ। ਬਾਈ ਕਹਿੰਦਾ ਗੱਡੀ ਧੋ ਲਿਆ ਕਰੀ ਬਾਈ, ਸੌ ਚ ਹੀ ਲੈ ਜਾ। ਮੈਂ ਕਿਹਾ ਧਰ ਫਿਰ ਸ਼ੈਂਪੂ।
ਹੋਰ ਕੀ ਲੈ ਕੇ ਆਏ ਨਾਲ?
ਉਹੀ ਅੱਗ ਬੋਇਲਰ।
ਐਗ ਬੋਇਲਰ ਲਿਆ ਇੱਕ ਨਾਲ। ਠੀਕ ਹੈ, ਚਲੋ ਚੱਲੀਏ।
ਹੂੰ।
ਇਹ ਤੁਹਾਡਾ ਮੁੰਨਾ ਰੋਈ ਜਾਂਦਾ ਸੀ, ਜਦੋਂ ਆਪਦੇ ਦਾਦਾ ਜੀ ਨੂੰ ਦੇਖ ਲਿਆ, ਫੇਰ ਇਹਦੇ ਮੁੱਖ ਤੇ ਸਮਾਈਲ ਆ ਗਈ ਮੁੰਨੇ ਦੇ ਤੇ।
ਕੀ ਹੋ ਗਿਆ?
ਆਪਾਂ ਦੱਸ ਦਈਏ, ਆਪਾਂ ਦੱਸ ਦਈਏ ਬੇਬੀ ਦੇ ਫੇਸ ਤੇ ਕਿਹੜੀ ਕਰੀਮ ਲਾ ਸਕਦੇ ਆ। ਬੇਬੀ ਦੇ ਫੇਸ ਤੇ ਤੁਸੀਂ ਸਿਬਾਮੇਡ ਕਰੀਮ ਵੀ ਯੂਜ਼ ਕਰ ਸਕਦੇ ਹੋ। ਬਾਕੀ ਜਿਹੜੇ ਵੀ ਤੁਸੀਂ ਬੇਬੀ ਦੇ ਪ੍ਰੋਡਕਟ ਯੂਜ਼ ਕਰਦੇ ਹੋ, ਡਾਕਟਰ ਦੀ ਸਲਾਹ ਲੈ ਕੇ ਵੀ ਤੁਸੀਂ ਉਹਨਾਂ ਤੋਂ ਕਰੀਮ ਕੋਈ ਲੈ ਸਕਦੇ ਹੋ, ਠੀਕ ਹੈ? ਤਾਂ ਉਹ ਬੇਬੀ ਤੇ ਵਧੀਆ ਰਹਿੰਦੀ ਹੈ ਕਰੀਮ। ਜਿਵੇਂ ਮੈਂ ਜੁਝਾਰ ਦੇ ਸਿਬਾਮੇਡ ਦੀ ਕਰੀਮ ਯੂਜ਼ ਕਰਦੀ ਹਾਂ, ਤੇ ਵੈਸੇ ਤਾਂ ਮੈਂ ਉਹਦੇ ਮਤਲਬ ਖੋਪੇ ਦਾ ਤੇਲ ਹੀ ਲਾਉਣੇ ਹੁੰਦੇ ਆ, ਆਪ ਲਾਉਣਾ ਪੈਂਦਾ। ਇੱਧਰ ਦੇਖਿਓ, ਇੱਧਰ ਦੇਖੋ, ਫੁਕਰਪਣੀ ਦੇ ਵਿੱਚ ਬੁਲਟ ਤੇ ਗਏ ਸੀਗੇ। ਆਹ ਦੇਖੋ, ਕਹਿੰਦੇ ਐ ਜੀ ਕਰਦਾ ਵੀ ਸਾਹ ਥੱਲੇ ਨੂੰ ਹੀ ਖਿੱਚੀ ਜਾਵਾਂ, ਉੱਪਰ ਨੂੰ ਨਹੀਂ।
ਉਹ ਰੇਸ਼ਾ ਨਾ ਇੱਥੇ ਜਮਾਤ ਆ ਜੀ ਤੇ।
ਆਹੋ, ਫੁਕਰੀ ਮਾਰਦੇ ਸੀ। ਹਵਾ ਅੱਜ ਮਹਿੰਗੀ ਪੈ ਗਈ ਫੁਕਰੀ।
ਹੋਰ ਉਹਦਾ ਪਣੇ ਨੇ ਪੱਟ ਤੇ।
ਹੂੰ, ਇਹ ਬੰਬੂ ਕਾਟ ਨੇ ਕੀਤੀ। ਹਾਂ, ਫੁਕਰੀਆਂ ਨੇ ਪੱਟ ਤੇ ਮੂੰਹ ਬੰਨ ਕੇ ਨਹੀਂ ਗਏ,
ਹੋਰ ਯਾਰ,
ਤਾਂ ਕਰਕੇ ਲੱਗੀ ਹਵਾ ਤੁਹਾਨੂੰ।
ਜੀ ਯਾਰ, ਪਾਪਾ ਨੂੰ ਨੋਜੀ ਲੱਗ ਗਈ, ਦੂਰ ਰਹੋ ਅੱਜ ਪਾਪਾ ਤੋਂ।
ਹੈ ਮਨਪ੍ਰੀਤ?
ਹਾਂਜੀ।
ਹਵਾ ਮਾਰਦੇ ਸੀ, ਹਵਾ ਨੇ ਸਾਨੂੰ ਮਾਰਤਾ।
ਹਾਂ, ਤਾਂ ਹੀ ਸੱਚ ਸਿਆਣੇ ਕਹਿੰਦੇ ਆ, ਕਹਿੰਦੇ ਬਾਹਲੀ ਹਵਾ ਨਹੀਂ ਮਾਰੀਦੀ ਹੁੰਦੀ। ਹਵਾ ਜਿਹੜੀ ਹੁੰਦੀ ਹੈ ਨਾ, ਬੰਦੇ ਨੂੰ ਮਾਰ ਦਿੰਦੀ ਹੈ, ਬਰਬਾਦ ਕਰ ਦਿੰਦੀ ਹੈ।
ਹੋਰ ਯਾਰ,
ਜਿਵੇਂ ਤੁਹਾਡੇ ਸਾਹਮਣੇ ਹਕੀਕਤ ਦੇਖੋ ਵੀ ਬੰਦੇ ਨੂੰ ਬਰਬਾਦ ਕਰਤਾ ਹਵਾ ਨੇ।
ਅਬਲਾ
ਇੱਧਰ ਇੱਧਰ ਦੇਖੋ।
ਬਲੌਗਾਂ ਵਾਲਿਆਂ ਨੂੰ ਹਾਈ ਛੋਟ ਛੋਟ ਸੁਣਾਈ ਨਹੀਂ ਮੇਰੀ।
ਹਾਂ, ਵੀ ਦੇਖੋ ਇੰਨਾ ਬੁਰਾ, ਇੰਨਾ ਔਖਾ ਹੋ ਰਿਹਾ ਰਿੱਕੀ।
ਮਨਪ੍ਰੀਤ, ਉਹ ਆਪਣਾ ਉਹ ਨੱਕ ਚ ਪਾਉਣ ਵਾਲਾ ਕਿੱਧਰ ਗਿਆ?
ਡ੍ਰੌਪਸ।
ਹਾਂ।
ਇੱਕ ਤੁਹਾਨੂੰ ਹੋਰ ਪਤੇ ਦੀ ਗੱਲ ਦੱਸਾਂ ਬਈ, ਇਹ ਡ੍ਰੌਪਸ ਲੈ, ਜਿਹਦਾ ਨੱਕ ਬੰਦ ਆ ਉਹਨੂੰ ਹੀ ਕਹਿ ਦਿੰਦੇ ਆ ਵੀ ਦੋ ਬੂੰਦਾਂ ਨੱਕ 'ਚ ਪਾਓ।
ਉਹ ਡਰੋਪਸ ਗਵਾਚ ਗਿਆ, ਸਹੀ ਗਿਆ
ਇੱਥੇ ਪਿਆ ਸੀ, ਜੁਝਾਰ ਲਈ ਫਿਰਦਾ ਸੀ ਹੁਣ।
ਹੈ।
ਹਾਂ।
ਆਪਣੇ ਵਾਲਾ।
ਹਾਂ, ਦੇਖੋ ਹੁਣ ਇਹ ਦੇਖੋ, ਇਦੋਂ ਬਾਅਦ ਇਦੋਂ ਬਾਅਦ ਨੱਕ 'ਚ ਐਂ ਕਰਕੇ ਬੂੰਦਾਂ ਪਾਉਣਗੇ, ਫਿਰ ਉਧਰ ਨੂੰ ਖਿੱਚ ਲੈਣਗੇ, ਇੱਧਰ ਬੂੰਦ ਪਾ ਕੇ ਉਧਰ ਨੂੰ ਖਿੱਚ ਲੈਣਗੇ।
ਔਖਾ ਵਾਲਾ।
ਬਸ ਆਹੀ ਕੰਮ ਚੱਲੂ ਅੱਜ ਤਾਂ ਇਹਨਾਂ ਦਾ, ਹੈਨਾ? ਉਹ ਯਾਰ ਉਧਰ ਦੇਖੋ, ਉਧਰ ਦੇਖੋ ਪਾਪਾ ਕੀ ਕਰੀ ਜਾਂਦੇ ਆ।
ਮਨਪ੍ਰੀਤ, ਇੱਕ ਚੀਜ਼ ਨੋਟ ਕਰੀਏ ਮੈਂ।
ਹਾਂਜੀ। ਹਾਂ।
ਮੇਰੀ ਇੱਧਰਲੇ ਪਾਸੇ ਨੱਕ ਦੀ ਹੱਡੀ ਵਧੀ ਹੋਈ ਹੈ ਨਾ, ਇੱਧਰ ਹੀ ਬੜਾ ਦਰਦ ਹੁੰਦਾ, ਇੱਧਰ ਤਾਂ ਭੋਰਾ ਵੀ ਨਹੀਂ।
ਹਾਂ। ਕੀ ਪਤਾ, ਫਿਰ ਡਾਕਟਰ ਨੂੰ ਦਿਖਾ ਕੇ ਆਓ।
ਇੱਧਰ ਆ ਬੂੰਦਾਂ ਗਈਆਂ ਨੇ, ਇਹ ਵੀ ਆਰਾਮ ਨਾਲ ਚਲੀਆਂ ਗਈਆਂ। ਇੱਧਰ ਦੇ ਹੱਡੀ ਵਧੀ ਹੋਈ ਹੈ ਇਹਦੀ ਬਾਹਲੀ ਵੀ ਹੈ, ਇੱਥੋਂ ਰੇਸ਼ਾ ਨਿਕਲਦਾ ਨਹੀਂ ਪ੍ਰੋਪਰ।
ਜਦੋਂ ਰਿੱਕੀ ਬਾਅਦ ਚ ਬੰਦੇ ਨੇ ਗਲਤੀ ਨਾ ਕਬੂਲ ਕਰਨੀ ਹੋਵੇ, ਫਿਰ ਬੰਦਾ ਹੀ ਕਹਿੰਦਾ ਹੁੰਦਾ।
ਸੌ ਲੱਗੇ ਮਨਪ੍ਰੀਤ।
ਸਹੁੰ ਤਾਂ ਇੱਕ ਤਾਂ ਗੱਲ ਗੱਲ ਤੇ ਸਹੁੰ, ਹਰੇਕ ਗੱਲ ਤੇ ਕਹਿੰਦਾ, ਤਾਤਾ ਤਾਤਾ।
ਆ ਮੇਰਾ ਨੱਕ ਟੇਢਾ ਜਾਂਦਾ ਇੱਧਰ ਨੂੰ, ਨੱਕ ਮੇਰਾ ਟੇਢਾ ਵੀ ਜਾਂਦਾ ਨਾ ਇੱਧਰ ਨੂੰ ਥੋੜਾ ਜਿਹਾ।
ਹਾਂਜੀ। ਆ ਲਓ ਬਈ, ਨਿੱਕੇ ਰਿੱਕੀ ਦੇ ਨੱਕ ਵੀ ਟੇਢਾ ਜਾਂਦਾ। ਅੱਜ ਰਿੱਕੀ ਨੇ ਤੁਹਾਨੂੰ ਦੱਸਤਾ।